ਸਤਿ ਸ਼੍ਰੀ ਅਕਾਲ ਜੀ, Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਫੋਨ ਨੰਬਰਾਂ ਸਮੇਤ ਮਿਲਣਗੇ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp ਨੰਬਰ ਸਤਾਨਵੇਂ ਸੱਤ ਸੌ ਪਚਾਨਵੇਂ ਨੜਿਨਵੇਂ ਚਾਰ ਸੌ ਨੱਬੇ, ਇਸ ਨੰਬਰ ਤੇ ਆਪਣਾ ਬਾਇਓਡਾਟਾ ਭੇਜ ਸਕਦੇ ਹੋ।
ਚੈਨਲ ਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਾਈ ਜਾਂਦੀ ਹੈ ਅਤੇ ਲੜਕਿਆਂ ਦੇ ਰਿਸ਼ਤਿਆਂ ਦੀ ਐਡ ਦੀ ਫੀਸ ਅਸੀਂ ਇੱਕ ਵਾਰ ਲੈਂਦੇ ਹਾਂ ਅਤੇ ਐਡ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਪਹਿਲਾ ਰਿਸ਼ਤਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ, ਕਾਸਟ ਮਜ਼੍ਹਬੀ ਸਿੱਖ ਪਰਿਵਾਰ ਦੀ ਅੰਮ੍ਰਿਤਧਾਰੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਗ੍ਰੈਜੂਏਸ਼ਨ ਅਤੇ ਤਿੰਨ ਸਾਲ ਦਾ ਆਰਕੀਟੈਕਟ ਦਾ ਡਿਪਲੋਮਾ ਕੀਤਾ ਹੋਇਆ ਹੈ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਕਰ ਰਹੀ ਹੈ। ਲੜਕੀ ਪੀ ਸੀ ਐਸ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਇਹਨਾਂ ਨੂੰ ਲੜਕਾ ਕੋਈ ਗੌਰਮੈਂਟ ਜੋਬ ਜਾਂ ਕੋਈ ਲੜਕਾ ਬਿਜ਼ਨਸ ਕਰਦਾ ਹੋਵੇ ਅਤੇ ਪੱਕਾ ਅੰਮ੍ਰਿਤਧਾਰੀ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ phone number double seven one zero seven four eight five eight four. ਅਗਲਾ ਰਿਸ਼ਤਾ ਮੋਗਾ ਏਰੀਏ ਤੋਂ, ਕਾਸਟ ਅਰੋੜਾ ਸਿੱਖ ਪਰਿਵਾਰ ਦੀ ਕੈਨੇਡਾ ਦੀ ਸਿਟੀਜ਼ਨ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਅੱਠ inch, study business administration, father businessman ਅਤੇ ਮਾਤਾ ਹਾਊਸਵਾਈਫ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੈਮਿਲੀ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number nine eight seven six eight seven two eight one five. ਅਗਲਾ ਰਿਸ਼ਤਾ ਗੜ੍ਹਸ਼ੰਕਰ ਸਿਟੀ ਹੁਸ਼ਿਆਰਪੁਰ ਤੋਂ, ਕਾਸਟ ਸ਼ਰਮਾ ਪਰਿਵਾਰ ਦੀ ਕੈਨੇਡਾ ਦੀ ਪੀਆਰ ਲੜਕੀ ਦਾ। ਲੜਕੀ ਦਾ ਜਨਮ ਦੋ ਹਜ਼ਾਰ ਸਨ, ਕੱਦ ਪੰਜ ਫੁੱਟ ਦੋ ਇੰਚ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਸੈਟਲਡ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ, ਇੱਕ ਬ੍ਰਦਰ ਅਤੇ ਇੱਕ ਸਿਸਟਰ ਹਨ। ਇਹਨਾਂ ਨੂੰ ਲੜਕਾ ਜਿਸ ਦੀ ਉਮਰ ਸਤਾਈ ਸਾਲ ਤੀਕਰ ਦੀ ਹੋਵੇ, ਲੜਕਾ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੈਮਿਲੀ ਨੂੰ ਕਾਲ ਕਰ ਸਕਦੇ ਹੋ। ਫੈਮਿਲੀ ਦਾ phone number nine five zero one nine double two double eight zero. ਅਗਲਾ ਰਿਸ਼ਤਾ ਜਲੰਧਰ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਨਿਊਜ਼ੀਲੈਂਡ ਦੀ ਸਿਟੀਜ਼ਨ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ inch, study B S C nursing, ਲੜਕੀ ਨਿਊਜ਼ੀਲੈਂਡ ਵਿੱਚ ਆਰ ਐਨ ਰਜਿਸਟਰ ਨਰਸ ਦੀ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਲੜਕਾ ਨਿਊਜ਼ੀਲੈਂਡ ਜਾਂ ਪੰਜਾਬ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੱਬੇ ਚਾਰ ਸੌ ਬਾਰਾਂ ਤੇਈ ਨੌ ਸੌ ਇਕਾਹਠ। ਅਗਲਾ ਰਿਸ਼ਤਾ ਹੁਸ਼ਿਆਰਪੁਰ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਛਿਆਸੀ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਜੀ ਐਨ ਐਮ ਨਰਸਿੰਗ। ਇਹ ਲੜਕੀ ਅਨਮੈਰਿਡ ਹੈ। ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਹੋਵੇ, ਲੜਕਾ ਕੈਨੇਡਾ ਵਿੱਚ ਪੀ ਆਰ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੌਂ ਅੱਠ ਸੱਤ ਛੇ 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 ਦੋ ਨੌਂ ਸੱਤ ਇੱਕ। ਅਗਲਾ ਰਿਸ਼ਤਾ ਖੰਨਾ ਸਿਟੀ ਤੋਂ, ਕਾਸਟ ਮਹਿਰਾ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਸੋਲਾਂ ਜੂਨ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸਟੱਡੀ ਪੋਸਟ ਗ੍ਰੈਜੂਏਸ਼ਨ ਅਤੇ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਹੈ। ਅਗਲਾ ਰਿਸ਼ਤਾ ਰਾਜਪੁਰਾ ਸਿਟੀ ਤੋਂ, ਯੂ ਐਸ ਏ the citizen, caste ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ inch, study M D doctor. ਲੜਕੀ ਦੇ ਪਿਤਾ ਜੀ ਇੰਜੀਨੀਅਰ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇਹਨਾਂ ਨੂੰ ਲੜਕਾ ਯੂ ਐਸ ਏ ਜਾਂ ਕੈਨੇਡਾ ਵਿੱਚ ਡਾਕਟਰ ਜਾਂ ਇੰਜੀਨੀਅਰ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ U S A the WhatsApp number plus one ਚਾਰ ਸੌ ਪੱਚੀ ਪੰਜ ਸੌ ਬਿਆਸੀ ਚੌਂਤੀ ਵੀਹ, ਦੂਸਰਾ ਨੰਬਰ ਪਲੱਸ ਵਨ ਚਾਰ ਸੌ ਪੱਚੀ ਦੋ ਸੌ ਪੰਤਾਲੀ ਵੀਹ ਛਿਆਹਠ। ਅਗਲਾ ਰਿਸ਼ਤਾ ਹੁਸ਼ਿਆਰਪੁਰ ਏਰੀਏ ਤੋਂ, ਕਾਸਟ ਸੈਣੀ ਸਿੱਖ ਪਰਿਵਾਰ ਦੀ ਕੈਨੇਡਾ ਦੀ ਸਿਟੀਜ਼ਨ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਗ੍ਰੈਜੂਏਸ਼ਨ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਸਰੀ ਜਾਂ ਵੈਨਕੂਵਰ ਏਰੀਏ ਤੋਂ ਹੋਵੇ ਜਾਂ ਲੜਕਾ ਪੰਜਾਬ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੈਮਿਲੀ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ ਕੈਨੇਡਾ ਦਾ WhatsApp number plus one ਛੇ ਸੌ ਚਾਰ ਸੱਤ ਸੌ ਪੈਂਹਠ ਅਠਤਾਲੀ ਤਰਿਆਨਵੇਂ। ਅਗਲਾ ਰਿਸ਼ਤਾ ਤਰਨਤਾਰਨ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਦੋ ਹਜ਼ਾਰ ਸਨ, ਕੱਦ ਪੰਜ ਫੁੱਟ ਨੌ inch, study B S C nursing. ਲੜਕੀ ਦੇ ਪਿਤਾ ਜੀ ਗੌਰਮੈਂਟ ਜੋਬ ਕਰਦੇ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ ਜਾਂ ਲੜਕਾ ਆਸਟ੍ਰੇਲੀਆ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ।
ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ nine eight seven eight double six double zero four eight। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੇ ਰਿਸ਼ਤੇ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ।